ਉੱਥੇ ਨਾ ਰਾਹੁਲ ਜੀ ਨੂੰ ਸਾਰਿਆਂ ਨੇ ਇਲਾਕੇ ਦੇ ਬਾਰੇ, ਹੜ੍ਹਾਂ ਦੇ ਬਾਰੇ ਸਾਰਾ ਜਾਣੂ ਕਰਵਾਇਆ ਵਾ। ਮੰਗ ਕੀਤੀ ਹੈ ਕਿ ਜਿਹੜਾ ਸੈਸ਼ਨ ਦੇ ਵਿੱਚ ਇਹ ਸਾਡੀ ਆਵਾਜ਼ ਜਿਹੜੀ ਆ ਉਠਾਈ ਜਾਵੇ। ਇਹ ਇਲਾਕਾ ਜਿਹੜਾ ਵਾ ਬਹੁਤ ਚਿਰ ਤੋਂ ਮਾਰਾਂ ਖਾਈ ਜਾ ਰਿਹਾ ਵਾ, ਇਹਦੀ ਕੋਈ ਸਾਰ ਨਹੀਂ ਲੈ ਰਿਹਾ ਤੇ ਇਹਨੂੰ ਜਿਹੜਾ ਵਾ ਹੜ੍ਹਾਂ ਨੂੰ ਰੋਕਿਆ ਜਾਵੇ, ਹੜ੍ਹਾਂ ਦਾ ਪ੍ਰਬੰਧ ਕੀਤਾ ਜਾਵੇ।
ਹਾਂਜੀ, ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਰਾਹੁਲ ਗਾਂਧੀ ਨਾਲ ਮੀਟਿੰਗ ਹੋਈ ਆ। ਇਹਨਾਂ ਜਿਹੜੇ ਸਰਹੱਦੀ ਖੇਤਰ ਦੇ ਕਿਸਾਨ ਨੇ, ਉਹਨਾਂ ਨੇ ਜੋ ਮੁਸ਼ਕਲਾਂ ਆ ਰਹੀਆਂ ਨੇ ਇੱਥੇ, ਉਹ ਉਸ ਦੇ ਸੰਬੰਧ ਵਿੱਚ ਰਾਹੁਲ ਗਾਂਧੀ ਨਾਲ ਗੱਲਬਾਤ ਕੀਤੀ। ਕੀ ਹੈ ਨਾਂ ਜੀ ਤੁਹਾਡਾ?
ਹਾਂਜੀ, ਭਗਵਾਨ ਸਿੰਘ ਜੀ।
ਭਗਵਾਨ ਸਿੰਘ, ਰਾਹੁਲ ਗਾਂਧੀ ਨਾਲ ਕੀ ਤੁਹਾਡੀ ਮੀਟਿੰਗ ਹੋਈ ਜੀ?
ਸਾਡੀ ਇਹੋ ਜੀ, ਇਹ ਲੋਕ ਗਰੀਬ ਹੋ ਗਏ ਨੇ ਸਾਰੇ ਹੜ੍ਹ ਪੈਣ ਕਰਕੇ, ਇਹਨਾਂ ਨੂੰ ਕੋਈ ਦਿੱਤਾ ਜਾਏ, ਇਹਨਾਂ ਦੀ ਹੱਥ ਬਾਂਹ ਫੜੀ ਜਾਏ ਤੇ ਇਹਨਾਂ ਦੀ ਸੁਣੀ ਜਾਏ ਤੇ ਇਹਨਾਂ ਕੇ ਬਿਲਕੁਲ ਹੀ ਹੱਥ ਨੰਗ ਹੋ ਗਏ ਨੇ, ਜ਼ਮੀਨਾਂ ਸਾਰੀਆਂ ਬਰਬਾਦ ਹੋ ਗਈਆਂ।
ਹੋਰ ਕਿਸਾਨ ਨੇ ਸਾਡੇ ਨਾਲ ਜੋ ਕਿ ਹੁਣ ਟਰੈਕਟਰ ਤੇ ਵਾਪਸ ਰਾਹੁਲ ਗਾਂਧੀ ਦੀ ਮੀਟਿੰਗ ਤੋਂ ਬਾਅਦ, ਮੇਲ ਤੋਂ ਬਾਅਦ ਵਾਪਸ ਜਾ ਰਹੇ ਨੇ, ਟਰੈਕਟਰ ਤੇ ਗੱਲਬਾਤ ਕਰਦੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਹਰ ਸਿੰਘ।
ਇਹ ਕਿਹੜਾ ਪਿੰਡ ਹੈ?
ਮਨਸੂਰ।
ਤੇ ਕੀ ਗੱਲਬਾਤ ਹੋਈ ਤੁਹਾਡੀ ਤੇ ਰਾਹੁਲ ਗਾਂਧੀ ਨਾਲ?
ਰਾਹੁਲ ਗਾਂਧੀ ਨਾਲ ਸਰ ਗੱਲਬਾਤ ਬਹੁਤ ਵਧੀਆ ਹੋਈ ਆ ਸਰ। ਇਹੋ ਹੀ ਲੀਡਰ ਜਿਹੜੇ ਸਾਡੇ ਕੋਲ ਪਹੁੰਚੇ ਆ, ਹੋਰ ਸਰ ਕੋਈ ਨਹੀਂ ਅਜੇ ਤੱਕ ਆਇਆ। ਤੇ ਬਾਕੀ ਜੋ ਵੀ ਇਹਨਾਂ ਨੇ ਮੰਗਾਂ ਰੱਖੀਆਂ, ਉਹਨਾਂ ਪੂਰਾ ਭਰੋਸਾ ਦਵਾਇਆ ਕਿ ਸਭ ਕਰਾਵਾਂਗੇ।
ਉਹਨਾਂ ਪਾਰਟੀ ਲੈਵਲ ਤੇ, ਕੋਈ ਕਾਂਗਰਸ ਦੀ ਤੇ ਸਰਕਾਰ ਨਹੀਂ ਪੰਜਾਬ 'ਚ?
ਹਾਂਜੀ।
ਉਹਨਾਂ congress ਪਾਰਟੀ ਲੈਵਲ ਤੇ ਕੋਈ ਭਰੋਸਾ ਦਿੱਤਾ ਮਦਦ ਦਾ?
ਹਾਂਜੀ, ਪਾਰਟੀ ਲੈਵਲ ਤੇ ਵੀ ਦਿੱਤਾ ਸਰ।
ਕੀ ਆਂਦੇ, ਕੀ ਅਸੀਂ ਮਦਦ ਕਰਾਂਗੇ?
ਹਾਂਜੀ, ਸਾਰੇ ਕਹਿੰਦੇ ਵੀ ਮਦਦ ਕਰਾਂਗੇ ਵੱਧ ਤੋਂ ਵੱਧ, ਬਾਕੀ ਪਾਰਲੀਮੈਂਟ 'ਚ ਵੀ ਮੁੱਦਾ ਉਠਾਵਾਂਗੇ।
ਭਾਈ, ਤੁਸੀਂ ਨਾਲ ਸੀ ਰਾਹੁਲ ਗਾਂਧੀ ਦੇ ਨਾਲ ਜਦੋਂ ਮੀਟਿੰਗ ਹੋਈ ਕਿਸਾਨਾਂ ਦੀ, ਪੀੜਤ ਕਿਸਾਨ ਜਿਹੜੇ ਉਜੜੇ ਨੇ ਇਸ ਹੜ੍ਹ ਦੇ ਨਾਲ, ਪਾਣੀ ਦੇ ਨਾਲ, ਤੇ ਕੀ ਗੱਲਬਾਤ ਹੋਈ ਰਾਹੁਲ ਗਾਂਧੀ ਦੀ ਕਿਸਾਨਾਂ ਨਾਲ?
ਬਹੁਤ ਵਧੀਆ ਰਿਸਪੌਂਸ ਦਿੱਤਾ ਜੀ। ਉਹਨਾਂ ਨੇ ਕਿਹਾ ਪਾਰਲੀਮੈਂਟ 'ਚ ਆਵਾਜ਼ ਉਠਾਵਾਂਗੇ ਤੇ ਬਾਰਡਰ ਦੇ ਲੋਕਾਂ ਦੀ ਸੁਣਵਾਈ ਕਰਵਾਵਾਂਗੇ। ਸਾਡੇ ਨਾਲ ਇੱਥੇ ਬਹੁਤ ਨੁਕਸਾਨ ਹੋਇਆ, ਉਹਦੇ ਬਾਰੇ ਪਾਰਲੀਮੈਂਟ 'ਚ ਗੱਲ ਕੀਤੀ ਜਾਵੇ।
ਪਾਰਲੀਮੈਂਟ ਤੋਂ ਇਲਾਵਾ ਉਹਨਾਂ ਪਾਰਟੀ ਪੱਧਰ ਤੇ ਕੋਈ ਮਦਦ ਦਾ ਭਰੋਸਾ ਦਿੱਤਾ ਜੀ?
ਹਾਂ, ਦੇਣਗੇ ਜੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਵਧੀਆ ਹੋਈ ਹੈ ਜੀ। ਉਹਨੇ ਕਹਿੰਦੇ ਵੀ ਤੁਹਾਡਾ ਮੁੱਦਾ ਉਠਾਵਾਂਗੇ ਜਾ ਕੇ ਦਿੱਲੀ ਜੀ। ਹਾਂਜੀ, ਬਾਕੀ ਹੜ੍ਹਾਂ ਦੇਖੋ ਬਹੁਤ ਜ਼ਿਆਦਾ ਨੁਕਸਾਨ ਹੈ।
ਪਹਿਲੇ ਸਟਾਰਟ ਸੀ ਉੱਥੇ ਤੁਹਾਡੇ ਕਾਮਯਾਬ ਕੀਤੇ ਜਾਣਗੇ। ਕਿ ਜਿੱਥੇ ਪਹਿਲਾਂ ਤੁਸੀਂ ਬੰਨ੍ਹ ਬੱਝਾ ਸੀ, ਜਿਹੜਾ ਪਹਿਲਾਂ ਸਟਾਰਟ ਸੀ, ਉਹੋ ਹੀ ਕਾਮਯਾਬ ਮਤਲਬ ਕੀਤੇ ਜਾਣਗੇ ਤੁਹਾਡੇ।
ਕਾਮਯਾਬ ਹੋਏਗਾ ਜੀ।
ਮਤਲਬ ਸਾਡੀ ਵੀ ਮੰਗ ਇਹੋ ਹੀ, ਉਹਨਾਂ ਨੇ ਮੰਗ ਸਾਡੀ ਕਬੂਲ ਕੀਤੀ ਹੈ।
ਹਾਂਜੀ ਬਲਦੇਵ ਸਿੰਘ ਜੀ।
ਠੀਕ ਆ ਜੀ, ਵਧੀਆ ਸਭ।
ਨਹੀਂ, ਕੀ ਗੱਲਬਾਤ ਹੋਈ?
ਗੱਲਬਾਤ ਇਹ ਵੀ ਜਾਂਦੇ ਜ਼ਮੀਨ ਤੁਹਾਡੀ ਦਾ ਸਾਰਾ ਕਰਾਂਗੇ, ਵੇਖ ਕੇ ਗਏ ਅੱਖੀਂ ਹੁਣ ਤੇ ਸਭ ਕੁਝ ਆਂਦੇ ਵੀ ਇਹਦਾ ਕਰਾਂਗੇ ਠੀਕ। ਤੁਸੀਂ ਬੰਨ ਵੀ ਆਖਿਆ ਸੀ, ਉਹ ਆਂਦੇ ਬਣਾਵਾਂਗੇ।
ਮੇਰੀ ਜਿਹੜੀ 11 ਏਕੜ ਮੇਰੀ ਜ਼ਮੀਨ ਸੀ, ਦਰਿਆ ਦੇ ਵਿੱਚ ਸਾਰੀ ਬਹਿ ਗਈ ਸੀ।
ਮੋਦੀ ਜੀ ਅੱਗੇ ਰੋਣਗੇ।
ਸਰ, ਇਹ ਹੁਣ ਪੂਰੀ ਅਸੀਂ ਦੇਖ ਰਹੇ ਹਾਂ, ਰੇਤਾ ਦਾ ਰੇਤਾ ਹੀ ਆ ਗਿਆ ਇਹਦਾ ਹੁਣ
ਇਹ ਸਾਰੀ ਮਿੱਟੀ ਆ।
ਮਿੱਟੀ ਆ।
ਅੱਛਾ, ਇਹ ਭਾਲਿਆ।
ਇਹਦਾ ਮਤਲਬ ਕਿ ਕਿਸੇ ਦੇ ਕੰਮ ਨਹੀਂ, ਨਾ ਇਹ ਵੇਚ ਸਕਦਾ ਬੰਦਾ।
ਨਾ ਇਹ ਕਿਸੇ ਦੇ ਕੰਮ ਨਹੀਂ। ਕਈ ਲੋਕ ਇਹ ਗੱਲਾਂ ਉਠਾਉਂਦਾ ਵੀ ਲੈ ਜੀ ਰੇਤਾ ਆ ਗਈ ਹੁਣ ਇੱਕ ਕਿਸਾਨ।
ਮਤਲਬ ਉਹਨਾਂ ਨੂੰ ਕਹੋ ਕਿ ਉਹ ਜ਼ਮੀਨਾਂ ਜਿਹੜੀਆਂ ਤੁਹਾਡੀਆਂ ਪਿੱਛੇ ਆ, ਉਹ ਸਾਨੂੰ ਦੇ ਦਿਓ, ਇਹ ਰੇਤ ਆ, ਇਹ ਤੁਸੀਂ ਰੱਖ ਲਓ, ਇਹਨੂੰ ਵੇਚ ਲਓ, ਇਹ ਜ਼ਮੀਨ ਵੀ ਤੁਹਾਨੂੰ ਲਿਖ ਕੇ ਦੇ ਦਿੰਦੇ।
ਏਕੜ ਰੁੜ ਗਏ ਨੇ, ਇਹ ਫੇਰ ਵੀ ਇੰਨਾ ਬਹਾਦਰ ਹੈ, ਜਿੱਦਾਂ ਵੀ ਜਿਹਦਾ ਸਭ ਕੁਝ ਹੀ ਰੁੜ ਗਿਆ ਉਹ ਫੇਰ ਇੱਥੋਂ
ਹੌਸਲੇ ਬੁਲੰਦ ਆ ਜੀ।
ਹਾਂਜੀ।
ਸਤਿਗੁਰ ਬਾਬਾ ਬੁੱਢਾ ਸਾਹਿਬ।
ਇਹ ਵੀ ਮਤਲਬ ਕਿ ਜਦੋਂ ਹੜ੍ਹ ਆਇਆ ਸੀ ਨਾ, ਮੈਂ ਲਗਾਤਾਰ 15 ਦਿਨ ਪਾਣੀ ਦੇ ਵਿੱਚ ਹਰ ਇੱਕ ਨੂੰ ਪਸ਼ੂ ਦਾ ਚਾਰਾ ਵੀ ਪਹੁੰਚਾ ਕਰਦੇ ਰਹੇ।
ਬੜੀ ਵੱਡੀ ਗੱਲ ਹੈ ਜੀ, ਇਹੋ ਹੀ ਸਾਡੇ ਪੰਜਾਬੀ ਹੋਣ ਦਾ ਖਾਸੀਅਤ ਹੈ ਜੀ। ਅਸੀਂ ਇੱਕ ਦਿਲ ਨਹੀਂ ਛੱਡਦੇ ਤੇ ਇੱਕ ਅਸੀਂ ਚੜ੍ਹਦੀ ਕਲਾ ਚ ਰਹਿੰਦੇ ਹਾਂ।
ਹਾਂਜੀ ਹਾਂਜੀ
ਹਾਂਜੀ, ਬਹੁਤ ਵਧੀਆ ਸਰ।
ਇਹੋ ਹੀ ਆ ਕਿ ਉਹ ਜਿਹੜੇ ਤੁਹਾਨੂੰ ਪਿੱਛੇ ਜਾਂ ਹਵਾ 'ਚ ਤੋਤੇ ਉਡਾਉਂਦੇ ਆ ਜਿਹੜੇ ਲੋਕ, ਉਹਨਾਂ ਨੂੰ ਆਂਹਦੇ ਕਿ ਇਹ ਜ਼ਮੀਨਾਂ ਤੁਸੀਂ ਰੱਖ ਲਓ, ਉਹ ਵਾਲੀਆਂ ਸਾਨੂੰ ਦੇ ਦਿਓ, ਤੁਸੀਂ ਇਹਨੂੰ ਭਾਵੇਂ ਵੇਚ ਲਓ।
ਜਿਹੜੇ ਹਾਈਵੇ ਤੱਕ ਰਹਿ ਕੇ ਆਉਂਦੇ ਆ, ਉਹਨਾਂ ਨੂੰ ਨਾ ਕਹਿੰਦੇ ਆ ਵੀ ਆਪਾਂ ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰਨ ਕੀ ਹਾਲਾਤ ਆ ਕਿਸਾਨਾਂ ਦੇ, ਪੰਜਾਬ ਦੇ ਵਿੱਚ ਕੀ ਹਾਲਾਤ ਵਗਣ ਡੇ ਨੇ। ਇਹ ਤੇ ਜਾਂ ਕਿਸਾਨਾਂ ਨੂੰ ਪਤਾ ਆ ਤੇ ਜਾਂ ਇਹ ਪਿੰਡ ਵਾਸੀਆਂ ਨੂੰ ਪਤਾ।
ਇਹ ਮੇਰੇ 11 ਏਕੜ ਰੁੜੇ ਆ ਨਾ, ਉਹਨਾਂ ਨੂੰ ਆਖੋ ਮੈਨੂੰ 6 ਹੀ ਦੇ ਦਿਓ ਤੁਸੀਂ, ਤੁਸੀਂ ਇਹ 11 ਰੱਖ ਲਓ।
ਅਜੀ ਕਿਸਾਨ ਕਹਿ ਰਹੇ ਆ ਵੀ ਉਹਨਾਂ ਲੋਕਾਂ ਨੂੰ ਚੈਲੰਜ ਕਰ ਰਹੇ ਨੇ ਜਿਹੜੇ ਕਹਿੰਦੇ ਵੀ ਹੁਣ ਇਹਨਾਂ ਦੀਆਂ ਜ਼ਮੀਨਾਂ 'ਚ ਰੇਤਾ ਆ ਗਿਆ, ਇਹਨਾਂ ਮਹਿੰਗੀ ਰੇਤਾ ਵਿੱਚ ਨਹੀਂ। ਉਹ ਆਂਦੇ ਵੀ ਜੇ ਮੇਰੀ 11 ਕਿੱਲੇ ਜਿਹੜੀ ਜ਼ਮੀਨ ਆ ਉਹ ਬਰਬਾਦ ਹੋਈ ਆ ਤੇ ਉਹ ਮੈਨੂੰ ਆਪਣੀ 6 ਦੇ ਦੇਣ ਤੇ ਮੇਰੀ 11 ਰੱਖ ਲੈਣ।
ਰੱਖ ਲਾ, ਹਾਂਜੀ।
ਇਹ ਕਮਾਈ ਕਰ ਲੈਣ ਜਿੰਨੀ ਜੀ ਕਰਨੀ ਉਹਨਾਂ ਨੇ।
ਇਹ ਜੀ ਸਰਹੱਦੀ ਗੁਰਚੱਕ ਦੇ ਨਜ਼ਦੀਕ ਦੇ ਪੀੜਤ ਕਿਸਾਨ ਨੇ ਜਿਨ੍ਹਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਬਰਬਾਦ ਹੋਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਆਏ ਜੋ ਮਦਦ ਦਾ ਭਰੋਸਾ ਦੇ ਗਏ। ਹਾਂਜੀ ਭਾਜੀ, ਅੱਜ ਰਾਹੁਲ ਗਾਂਧੀ ਆਏ, ਕੀ ਕੀ ਗੱਲਬਾਤ ਹੋਈ ਕਿਸਾਨਾਂ ਦੀ ਤੁਹਾਡੀ ਜੀ?
ਵੇਖੋ ਜੀ, ਸਭ ਤੋਂ ਪਹਿਲੇ ਮੈਂ ਪਿੰਡ ਗੁਰਚੱਕ, ਨਾਮ ਮੇਰਾ ਗੁਰਮੁਖ ਸਿੰਘ ਹੈ ਜੀ।
ਕੀ ਨਾਂ ਆਪਣਾ ਜੀ?
ਮੈਂ ਸਭ ਤੋਂ ਪਹਿਲੇ ਰਾਹੁਲ ਜੀ ਦਾ ਆਪਣੇ ਪਿੰਡ, ਇਸ ਇਲਾਕੇ, ਬਾਰਡਰ ਦੇ ਇਲਾਕੇ, ਇਕੱਲੇ ਆਪਣੇ ਪਿੰਡ ਨਹੀਂ, ਇਸ ਬਾਰਡਰ ਦੇ ਪੂਰੇ ਤੇ ਆਉਣ ਤੇ ਮੈਂ ਜੀ ਆਇਆਂ ਧੰਨਵਾਦ ਕਰਦਾ ਜਿਨ੍ਹਾਂ ਸਾਡੀ ਆ ਕੇ ਸਾਰ ਲਈ ਜੀ। ਫਿਰ ਰਾਹੁਲ ਜੀ ਨੂੰ ਜੋ ਜੋ ਅਸੀਂ ਗੱਲਾਂ ਕੀਤੀਆਂ ਨਾ, ਬਹੁਤ ਵਧੀਆ ਸਾਨੂੰ ਸਾਡੀਆਂ ਗੱਲਾਂ ਸੁਣੀਆਂ, ਢੰਗ ਨਾਲ ਸੁਣ ਕੇ ਉਹਨਾਂ ਸਾਨੂੰ ਆਸ਼ਵਾਸਨ ਦਵਾਇਆ ਆ ਵੀ ਮੈਂ ਜਲਦ ਪਾਰਲੀਮੈਂਟ 'ਚ ਉਠਾ ਕੇ ਤੁਹਾਡਾ
ਅਗਲੇ ਸੈਸ਼ਨ 'ਚ ਹੀ ਆਂਦੇ ਅਸੀਂ।
ਤੁਸੀਂ ਸੰਤੁਸ਼ਟ ਜੇ ਉਹਨਾਂ ਦੇ ਫੇਰੀ ਤੋਂ?
ਹਾਂਜੀ ਹਾਂਜੀ, ਬੜਾ ਵਧੀਆ, ਸਾਨੂੰ ਤੇ ਬੜੀ ਖੁਸ਼ੀ ਹੋਈ ਆ ਵੀ ਆਏ ਆ। ਉਹਨਾਂ ਕਿਹਾ ਮੈਨੂੰ
ਪਹਿਲੇ ਬੰਦੇ
ਲਿਖ ਕੇ ਦਿਓ, ਮੈਂ ਅਗਲੇ ਸੈਸ਼ਨ ਤੇ ਮੈਂ ਬੋਲਾਂਗਾ ਤੁਹਾਡੇ ਲਈ। ਉਹਨਾਂ ਨੇ ਕਿਹਾ ਹੁਣੇ ਮੈਂ ਜਾ ਕੇ
ਮੰਤਰੀ ਆ ਜਿਹੜਾ ਮਤਲਬ ਕਿ ਜ਼ੀਰੋ ਲਾਈਨ ਦੇ ਵਿੱਚ ਮਤਲਬ ਕਿ ਇਸ ਪਿੰਡ ਦੀ ਸਾਰ
ਦਰਿਆ ਦੇ ਵਿੱਚ ਜਾ ਕੇ ਜਿਹਨੇ ਸਾਡੀ ਸਾਰ ਲਈ ਹੈ ਜੀ, ਤੇ ਅੱਜ ਤੱਕ ਸਾਡੀ ਸਾਰ ਨਹੀਂ ਕਿਸੇ ਨੇ ਲਈ।
ਹਾਂਜੀ।
ਭਾਵੇਂ ਮੌਜੂਦਾ ਸਰਕਾਰ
ਕੋਈ ਜਿਹੜਾ ਪੰਜਾਬ ਦੇ ਆਮ ਆਦਮੀ
ਇਹ ਜਿਹੜੇ ਭਗਵੰਤ ਮਾਨ ਕਹਿ ਰਹੇ ਵੀ ਮੈਂ ਜਿਹੜਾ ਵਾ ਮੁਆਵਜ਼ਾ ਦੇ ਰਿਹਾ 20 ਏਕੜ ਦਾ, ਹੋਰ ਜਿਹੜੇ ਨੁਕਸਾਨ ਹੋਏ ਉਹਨਾਂ ਦਾ ਮੈਂ ਤਰੀਕਾਂ ਜਿਹੜੀਆਂ ਪੱਕੀਆਂ ਕਰਤੀਆਂ।
ਅਸੀਂ ਕਹਿੰਦੇ ਵੀ ਸਾਨੂੰ ਉਹਨਾਂ ਦਾ 20,000 ਜਿਹੜਾ ਲਾਉਂਦੇ ਆ ਉਹ ਨਾ ਦੇਣ, ਸਾਡੇ ਉਹ ਧੁੱਸੀ ਬੰਨ ਪੱਕੇ ਕਰ ਦੇਣ, ਸਟੱਡ ਬੰਨ੍ਹ ਦੇਣ ਸਾਡੇ, ਸਾਨੂੰ ਸਾਡੀ ਜ਼ਮੀਨ ਬਚਾ ਦੇਣ, ਸਾਨੂੰ 20,000 ਰੁਪਈਆ ਨਹੀਂ ਚਾਹੀਦਾ।
50 ਕਿੱਲੇ ਸਾਡੇ ਪਿੰਡ ਗੁਰਚੱਕ ਦੀ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਰੁੜ ਗਈ ਚਲੋ ਉਹ
ਦਰਿਆ ਦੇ ਵਿੱਚ ਰੁੜ ਗਈ ਹੈ।
ਜਿਹੜੀ ਭਲ ਪਈ ਆ ਹੁਣ ਇਹ ਨਾ ਤੇ ਰੇਤਾ ਵਾ ਤੇ ਨਾ ਇਹ ਕਿਸੇ ਕੰਮ, ਮਿੱਟੀ ਪੈ ਗਈ, ਫਸਲਾਂ ਥੱਲੇ ਦੱਬੀਆਂ ਗਈਆਂ। ਤੇ ਇਹ ਹੁਣ ਇਹ ਕਿਸ ਤਰ੍ਹਾਂ ਇਹਦੇ ਵਿੱਚੋਂ ਨਿਕਲੋਗੇ ਤੁਸੀਂ?
ਜੀ, ਇਹ ਤਾਂ
ਇਹ ਤਾਂ ਵਾਹਿਗੁਰੂ ਹੀ ਕਢਾਉਣਾ ਜੀ, ਹੁਣ ਸਾਨੂੰ ਤੇ ਪਤਾ ਨਹੀਂ ਲੱਗਣਾ ਵੀ
ਸਰਕਾਰਾਂ ਦੇ ਵਾਸਤੇ। ਜਿਹੜੇ ਲੋਕ ਤੁਹਾਨੂੰ ਇਹ ਗੱਲ ਆਂਦੇ ਆ ਨਾ ਕਿ ਜ਼ਮੀਨਾਂ 'ਚ ਰੇਤਾ ਪੈ ਗਈ, ਉਹ ਵੇਚ ਲੈਣਗੇ ਮਹਿੰਗੀ, ਉਹ ਆਹ ਕਰ ਲੈਣਗੇ, ਉਹਨਾਂ ਨੂੰ ਤੁਹਾਨੂੰ ਮੈਂ ਹੁਣ ਵੀ ਬੇਨਤੀ ਕਰਦਾ ਕਿ ਉਹ ਜ਼ਮੀਨਾਂ ਇਹ ਰੱਖ ਲੈਣ, ਸਾਨੂੰ ਪਿੱਛੇ ਉਨੀ ਘੱਟ ਦੇ ਦੇਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਉਹ ਵੇਚ ਲੈਣ। ਆ ਵਧੀਆ ਵੀਰ ਵਾਲੀ ਗੱਲ ਠੀਕ ਜੀ, ਸਾਡੇ ਕੋਲ ਇਹ ਰੱਖ ਕੇ ਨੂੰ ਥੋੜੀ ਘੱਟ ਦੇ ਦੇਣ।
ਬਿਲਕੁਲ ਠੀਕ ਹੈ ਜੀ। ਕੁਝ ਪਿੱਛੇ ਜਿਹੜੇ ਏਰੀਏ 'ਚ ਲੋਕ ਨੇ ਨਾ, ਉਹ ਕਹਿੰਦੇ ਜੀ ਕੁਝ ਨਹੀਂ ਕਿਸੇ ਦਾ ਵਿਗੜਿਆ। ਤੁਸੀਂ ਇੱਥੇ ਗਰਾਊਂਡ ਲੈਵਲ ਵੇਖ ਲਿਆ, ਠੀਕ ਹੈ ਜੀ, ਸਾਰਾ ਕੁਝ ਨਜ਼ਰ ਮਾਰ ਲਓ, ਝਾਤੀ ਮਾਰ ਲਓ।
ਪਹਿਲਾਂ ਮੀਡੀਆ ਸਰ ਤੁਸੀਂ ਵੀ ਪਾ ਕੇ ਨਾ ਸਾਡੇ ਕੋਲ ਪਹਿਲੇ, ਹੁਣ ਅੱਜ ਮੀਡੀਆ ਵਾਲੇ ਆਏ ਆ।
ਪੰਜਾਬ ਦਾ ਕੋਈ ਸਾਡੇ ਕੋਲ ਸਾਡੇ ਲੋਕਲ ਮੀਡੀਆ ਭੱਟੀ ਜੀ ਨਹੀਂ ਖੜੇ ਨੇ।
ਨੈਸ਼ਨਲ ਕੋਈ ਵੀ ਸਾਡੇ ਕੋਲ ਆ ਭੱਟੀ ਜੀ ਸਿਰਫ ਆਏ ਸਾਡੇ ਕੋਲ ਇਹਨਾਂ ਨੇ।
ਸਾਡੀ
ਤੁਸੀਂ ਭੱਟੀ ਸਾਹਿਬ, ਬਹੁਤ ਬਹੁਤ ਤੁਹਾਡਾ ਮਾਰਾ ਭੱਟੀ ਸਾਹਿਬ। ਭੱਟੀ ਸਾਹਿਬ, ਤੁਹਾਡੀ ਸਿਰ ਤੋਂ ਰਹੀ ਆ। ਸਾਰੇ ਵੀ ਗੁਰਚੱਕ ਵਾਲੇ ਕਹਿ ਰਹੇ ਆ ਵੀ ਭੱਟੀ ਸਾਹਿਬ ਤੋਂ ਇਲਾਵਾ ਹੋਰ ਕੋਈ ਮੀਡੀਆ ਵਾਲਾ ਨਹੀਂ ਪਹੁੰਚਿਆ। ਇਹ ਤੁਸੀਂ ਖਾਸ ਕਰਕੇ ਇੱਥੇ ਪਹੁੰਚੇ ਸੀ ਜੀ।
ਮੈਂ ਤਾਂ ਬੇਨਤੀ ਕਰਨਾ ਵੀ ਨੈਸ਼ਨਲ ਮੀਡੀਆ ਜਿਹੜਾ ਵਾ ਵਾਕਿਆ ਇਹ ਕਹਿ ਰਹੇ ਇੱਥੇ ਨਹੀਂ ਪਹੁੰਚਿਆ। ਸਾਡੇ ਡੇਰੇ ਬਾਬੇ ਨਾਨਕ ਦੇ ਆਪਾਂ ਲੋਕਲ ਜਿਹੜੇ ਹੈਗੇ ਆ, ਸਭ ਤੋਂ ਪਹਿਲਾਂ ਇਹਨਾਂ ਕੋਲ ਆਏ ਆ, ਇਹਨਾਂ ਦੀ ਸਾਰ ਲਈ ਆ ਤੇ ਦੱਸਿਆ ਵੀ ਦਰਿਆ ਨੇ ਕਿੰਨੀ ਘਟਾ ਲਈ ਆ, ਉਹ ਵੀ ਆਪਾਂ ਨਾ ਜਿਹੜਾ ਦਿਖਾਇਆ ਸੀ ਤੇ ਇਸੇ ਕਰਕੇ ਰਾਹੁਲ ਗਾਂਧੀ ਜੀ ਇੱਥੇ ਪਹੁੰਚੇ ਨੇ।
ਸ਼ਾਬਾਸ਼। ਲੋਕਲ ਮੀਡੀਆ ਇਹ ਭੱਟੀ ਸਾਹਿਬ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕਲ ਡੇਰਾ ਬਾਬਾ ਨਾਨਕ ਮੀਡੀਆ ਨੇ ਜਿਹੜੀ ਆਵਾਜ਼ ਚੁੱਕੀ ਸੀ, ਇਹ ਆਵਾਜ਼ ਅੱਗੇ ਗਈ ਹੈ। ਸੁਖਜਿੰਦਰ ਰੰਧਾਵਾ ਨੇ ਅੱਗੇ ਗੱਲ ਕੀਤੀ ਸੀ ਜਾਂ ਕਾਂਗਰਸੀ ਲੀਡਰਾਂ ਨੇ ਗੱਲ ਕੀਤੀ ਸੀ, ਉਹਨੂੰ ਵੇਖਦਿਆਂ ਹੋਇਆ ਇੱਥੇ ਰਾਹੁਲ ਗਾਂਧੀ ਅੱਜ ਸਰਹੱਦੀ ਏਰੀਏ ਹਲਕਾ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਸਾਰ ਲਈ ਗੱਲਬਾਤ ਕੀਤੀ ਅਤੇ ਉਹਨਾਂ ਕੋਲੋਂ ਸੁਝਾਅ ਲਏ ਆ ਜਾਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਸ ਨੂੰ ਪਾਰਲੀਮੈਂਟ ਤੱਕ ਉਠਾਉਣਗੇ।